ਰੋਣਗਿਆਂ ਹਰਮਾਨ ਜੀ ਦਾ ਮੰਦਿਰ ਜਿਹੜਾ ਦਾ ਮਾਇਨ ਕਾਲ ਦਾ ਇੱਥੇ ਮੌਜੂਦ ਹੈ ਤੁਸੀਂ ਦੇਖ ਸਕਦੇ ਹੋ ਧਰਤੀ ਦੇ ਲੈਵਲ ਤੋਂ ਜਿਹੜਾ ਆਮ ਲੈਵਲ ਹੈ ਉਤੋਂ ਇਸ ਦਾ ਜਿਹੜਾ ਆ ਗਹਿਰਾਈ ਕਿੰਨੀ ਹੈ ਕਿੰਨਾ ਜਿਹੜਾ ਗਹਿਰਾਈ ਦੇ ਵਿੱਚ ਮੰਦਿਰ ਹੈ ਆਮੋਮਨ ਤੁਸੀਂ ਜਿਹੜਾ ਧਰਤੀ ਤੋਂ ਉੱਪਰ ਅਮੂਰਤियां ਵਿਦਾਜਮਨ ਹੁੰਦੀਆਂ ਦੇਖੀਆਂ ਹੋਣੀਆਂ ਲੇਕਿਨ ਧਰਤੀ ਤੋਂ ਨੀਚੇ ਜਿਹੜੀ ਪਹਿਲੀ ਵਾਰ ਦੇਖੀ ਹੋਏਗੀ ਸੋ ਜਿਸ ਤਰ੍ਹਾਂ ਆਪਣਾ ਸ਼ਹਿਰ ਦੇ ਵਿੱਚ ਇੱਕ ਵੱਡਾ ਹਨੂਮਾਨ ਮੰਦਿਰ ਹੈ ਤੇ ਇੱਕ ਐ ਡੂੰਗਾ ਹਨੂਮਾਨ ਮੰਦਿਰ ਇਹ ਦੋਵੇਂ ਰਮਾਇਣ ਕਾਲਿਕ ਮੰਦਿਰ ਹੈਗੇ ਆ ਇੱਥੇ ਹਨੂਮਾਨ ਜੀ ਨੂੰ ਲੋਕੀ ਬੜੀ ਸ਼ਰਧਾ ਦੇ ਨਾਲ ਪੂਜਾ ਕਰਦੇ ਆਂ ਔਰ ਆਪਣੀ ਸਾਖ ਕਰਦੀ ਆ ਮੰਨੋ ਕਾਮਨਾ ਉਹਨਾਂ ਦੀ ਜਿਹੜੀ ਹੈ ਉਹ ਪੂਰੀਆਂ ਹੁੰਦੀ ਹੈ ਸ੍ਰੀ ਰਾਮ ਨੌਮੀ ਹੁੰਦੀ ਹੈ ਚਾਤੁਰ ਦੇ ਨਮਰਾਤਰੀਆਂ ਦੇ ਵਿੱਚ ਉਸ ਤੋਂ ਬਾਅਦ ਫਿਰ ਸ਼ਾਵਨ ਦਾ ਮਹੀਨਾ ਤੇ ਬੜੇ ਹੀ ਜ਼ੋਰ ਸ਼ੋਰ ਹਰਸ਼ੋਲਾਸ ਦੇ ਮਨਾਇਆ ਜਾਂਦਾ ਜੀ ਪ੍ਰਾਚੀਨ ਸਮੇਂ ਦੇ ਵਿੱਚ ਹਨੂਮਾਨ ਜੀ ਇੱਥੇ ਵੀ ਵਿਸਰਾਮ ਕਰਦੇ ਵੇਹੀ ਅੱਛਾ ਲਵਕੁਸ਼ ਜੀ ਸ੍ਰੀ ਰਾਮ ਦੇ ਸੁਪੁੱਤਰ ਲਵਕੁਸ਼ ਜੀ ਇਧਰੋਂ ਜਾ ਰਹੇ ਤੇ ਉਹਨਾਂ ਦੀ ਹਨੂਮਾਨ ਜੀ ਦੇ ਨਾਲ ਮੀਟ ਹੋਈ ਹੈ ਜਿਸ ਕਨੇ ਉਹਨੇ ਹਨੂਮਾਨ ਜੀ ਨੇ ਉਹਨਾਂ ਬੱਚਿਆਂ ਨੂੰ ਬੱਚਾ ਸਮਝ ਕੇ ਜਾਣ ਨੂੰ ਕਿਹਾ ਪਰ ਬੱਚੇ ਨਹੀਂ ਗਏ ਲਵਕੁਜ ਨੇ ਜਿਹੜਾ ਹਨੂਮਾਨ ਜੀ ਨੂੰ ਤੱਕਾ ਦਿੱਤਾ ਜਦ ਉਹਨਾਂ ਨੂੰ ਤੱਕਾ ਦਿੱਤਾ ਤੇ ਉਹ ਜ਼ਮੀਨ ਤੇ ਡਿੱਗ ਪਏ ਫਿਰ ਉਸ ਕਰਕੇ ਜਿਹੜੀ ਜ਼ਮੀਨ ਹੈ ਨੀਚੇ ਬੈਠ ਗਈ ਤਦ ਹੀ ਇਸ ਜ਼ਮੀਨ ਨੂੰ ਇੱਥੇ ਮਤਲਬ ਮੰਦਰ ਨੂੰ ਡੂੰਗਾ ਹਨੂਮਾਨ ਮੰਦਰ ਕਹਿੰਦੇ ਆ ਤੁਹਾਨੂੰ ਲੈ ਕੇ ਜਾ ਰਹੇ ਹਾਂ ਜਿਸ ਮੰਦਰ ਦਾ ਬੇਸਬਦੀ ਨਾਲ ਸੰਕਤਾ ਉਹਨਾਂ ਇੰਤਜ਼ਾਰ ਸੀਗਾ ਡੁੰਗੇ ਹਨੂਮਾਨ ਜੀ ਦਾ ਮੰਦਿਰ ਹਨੂਮਾਨ ਜੀ ਜਿਹੜੇ ਨੇ ਉੱਥੇ ਧਰਤੀ ਤੋਂ نیچے ਵੀ ਦਾਜਮਾਨ ਨੇ ਬਹੁਤ نیچے ਜਿਹੜੀ ਗਹਿਰਾਈ ਤਕਰੀਬਨ 5-7 ਫੁੱਟ ਦੇ ਦਾਜਮਾਨੀ ਕਿਉਂਕਿ ਮਿਸਰ ਦਾ ਜਿਹੜਾ ਲੈਵਲ ਹੈ ਹੁਣ ਖੋਲੀ-ਖੋਲੀ ਉੱਪਰ ਆਉਣਾ ਸ਼ੁਰੂ ਹੋ ਗਿਆ ਲੇਕਿਨ ਹਨੂਮਾਨ ਜੀ ਦੀ ਜਿਹੜੀ ਮੂਰਤੀ ਹੈ ਉੱਥੇ ਪ੍ਰਾਚੀਨ ਕਾਲ ਤੋਂ ਮਾਇਨ ਵੇਲੇ ਦੀ ਇਦਾਂ ਹੀ ਦਾਜਮਾਨਾ ਸੋ ਇਹ ਅੰਦਰੂਨ ਬਾਜ਼ਾਰ ਦੇ ਵਿੱਚ ਸਰਦੇ ਜਿਹਦੇ ਤੁਹਾਨੂੰ ਨਜ਼ਾਰੇ ਦਿਖਾ ਰਹੇ ਆ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਅੱਜ ਵੀ ਉਪਵਾਣੇ ਘਰ ਮੌਜੂਦ ਨੇ ਸੋ ਇਹ ਇੱਥੇ ਵੀ ਇੱਕ ਮਾਤਾ ਜੀ ਦਾ ਮੰਦਿਰ ਹੁੰਦਾ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਮਾਤਾ ਜੀ ਦਾ ਇੱਥੇ ਇੱਕ ਛੋਟਾ ਜਿਹਾ ਮੰਦਿਰ ਮੌਜੂਦ ਹੈ। ਸੋ ਹੁਣ ਇਹ ਇਤਿਹਾਸਕ ਮੰਦਿਰ ਜਿਹੜਾ ਡੂੰਗੇ ਹਨੂਮਾਨ ਜੀ ਦਾ ਜਿੱਥੋਂ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਡੂੰਗੇ ਹਨੂਮਾਨ ਜੀ ਦਾ ਮੰਦਿਰ ਜਿਹੜਾ ਦਾ ਮਾਇਨ ਕਾਲ ਦਾ ਇੱਥੇ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਧਰਤੀ ਦੇ ਲੈਵਲ ਤੋਂ ਜਿਹੜਾ ਆਮ ਲੈਵਲ ਹੈ। ਉਤੋਂ ਇਸ ਦਾ ਜਿਹੜਾ ਆ ਗਹਿਰਾਈ ਕਿੰਨੀ ਹੈ। ਸੋ ਇੱਥੇ ਵੀ ਜਿਹੜੇ ਮੰਦਰ ਜੀ ਨੇ ਬਹੁਤ ਪੁਰਾਣੀ ਪੀੜੀ ਬੈਠੀ ਹੋਈ ਹੈ ਤੁਸੀਂ ਪਹਿਲਾਂ ਮੰਦਰ ਦੇ ਦਰਸ਼ਨ ਕਰੋ ਕਿੰਨਾ ਜਿਹੜਾ ਗਹਿਰਾਈ ਦੇ ਵਿੱਚ ਮੰਦਰ ਹੈ ਆਮੋਮਨ ਤੁਸੀਂ ਜਿਹੜਾ ਧਰਤੀ ਤੋਂ ਉੱਪਰ ਮੂਰਤੀਆਂ ਦੇ ਨਾਜ਼ਮਨ ਹੁੰਦੀਆਂ ਦੇਖੀਆਂ ਹੋਣੀਆਂ ਲੇਕਿਨ ਧਰਤੀ ਤੋਂ نیچے ਜਿਹੜੀ ਪਹਿਲੀ ਵਾਰ ਦੇਖੀ ਹੋਏਗੀ ਸੋ ਪੰਡਿਤ ਜੀ ਮੌਜੂਦ ਨੇ ਗੱਲਬਾਤ ਕਰ ਲੈਣੇ ਆ ਪੰਡਿਤ ਜੀ ਦੇ ਨਾਲ ਇਤਿਹਾਸ ਜਾਣ ਲੈਣੇ ਆ ਸੋ ਮੰਦਰ ਬਹੁਤ ਖੂਬਸੂਰਤੀ ਨਾਲ ਨਜ਼ਰ ਆ ਗਿਆ ਜੈਸੀ ਨਾਮਨੀ ਜੀ ਪੰਡੀ ਜੀ ਇਸ ਮੰਦਿਰ ਦੇ ਬਾਰੇ ਵਿੱਚ ਜਦੋਂ ਉਹ ਮੈਂ ਬਤਾਇਆ ਇਤਿਹਾਸ ਜੈਸੀ ਹਰਮ ਜੀ ਇਸ ਤਰ੍ਹਾਂ ਮੰਦਿਰ ਦੇ ਤੇ ਆਸਦੇ ਬਾਰੇ ਦੀ ਗੱਲ ਕਰੇ ਤੇ ਇੱਕ ਰਮਾਇਣ ਕਾਲਿਕ ਮੰਦਿਰ ਹੈਗਾ ਜਿਸ ਤਰ੍ਹਾਂ ਆਪਣਾ ਸ਼ਹਿਰ ਦੇ ਵਿੱਚ ਇੱਕ ਵੱਡਾ ਹਨੂਮਾਨ ਮੰਦਿਰ ਹੈ ਤੇ ਇੱਕ ਐ ਡੂੰਗਾ ਹਨੂਮਾਨ ਮੰਦਿਰ ਇਹ ਦੋਵੇਂ ਰਮਾਇਣ ਕਾਲਿਕ ਮੰਦਿਰ ਹੈਗੇ ਆ ਇੱਥੇ ਹਨੂਮਾਨ ਜੀ ਨੂੰ ਲੋਕੀ ਬੜੀ ਸ਼ਰਧਾ ਦੇ ਨਾਲ ਪੂਜਾ ਕਰਦੇ ਆਂ ਔਰ ਆਪਣੀ ਸਭ ਕਰਦੀ ਆ ਮਨੋ ਕਾਮਨਾ ਉਹਨਾਂ ਦੀ ਜਿਹੜੀ ਹੈ ਉਹ ਪੂਰੀਆਂ ਹੁੰਦੀਆਂ ਇਥੇ ਆਪਣੇ ਮੰਦਰ ਦੇ ਕਈ ਪ੍ਰਕਾਰ ਦੇ ਉਤਸਵ ਹੁੰਦੇ ਆਂ ਸਾਲ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਮੁੱਖ ਰੂਪ ਤੇ ਲੈ ਲੀ ਜੀ ਇਹਦੇ ਸ੍ਰੀ ਰਾਮ ਨੌਮੀ ਹੁੰਦੀ ਹੈ ਚਾਤੁਰਦੇਨ ਨਵਰਾਤਰੀਆਂ ਦੇ ਵਿੱਚ ਉਸ ਤੋਂ ਬਾਅਦ ਫਿਰ ਸ਼ਾਵਨ ਦਾ ਮਹੀਨਾ ਤੇ ਬੜੇ ਹੀ ਜ਼ੋਰ ਸ਼ੋਰ ਹਰਸ਼ੋਲਾਸ ਦੇ ਮਨਾਇਆ ਜਾਂਦਾ ਜੀ ਉਸ ਤੋਂ ਬਾਅਦ ਫਿਰ ਜਿਹੜਾ ਜੀ ਹੁਣ ਜਿਹੜੇ ਅਸੂ ਦੇ ਨਵਰਾਤਰੀ ਆਉਂਦੇ ਆਂ ਉਦੋਂ ਵੀ ਜਿਹੜੇ ਲੋਕੀ ਆਪਣੇ ਬੱਚਿਆਂ ਦੇ ਬਾਰੇ ਮੰਤਾਂ ਲੈ ਕੇ ਵੱਡੇ ਹਨੂਮਾਨ ਮੰਦਰ ਜਾਂਦੇ ਆਂ ਉਸੇ ਤਰ੍ਹਾਂ ਇੱਥੇ ਵੀ ਕਾਫੀ ਲੋਕ ਜਿਹੜੇ ਆਪਣੇ ਲੋਕ ਮਸਲ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਬੱਦਲ ਤੇ ਮਨਾਇਆ ਜਾਂਦਾ ਸੋ ਇੱਥੇ ਵੀ ਨਤਮਸਤਕ ਖੋਣ ਆਂਦੇ ਨੇ ਲੰਗੂਰ ਜਿਹੜੇ ਬੰਦੇ ਨੇ ਇੱਥੇ ਵੀ ਕਾਫੀ ਲੋਕਾਂ ਦੀ ਮਤਲਬ ਆਪਣੇ ਮਨ ਦੀ ਆਸਾ ਹੁੰਦੀ ਆ ਇੱਕ ਇੱਛਾ ਹੁੰਦੀ ਆ ਇੱਕ ਜਿਸ ਤਰ੍ਹਾਂ ਕਹਿ ਲਈਏ ਕਿ ਸਾਡੀ ਇੱਕ ਮਨੋ ਕਾਮਨਾ ਹੈ ਉਹ ਇੱਥੇ ਵੀ ਆ ਕੇ ਪੂਰੀ ਕਰਦੇ ਆਂ ਔਰ ਬੱਚਿਆਂ ਨੂੰ ਇੱਥੇ ਲੰਗੂਰਾ ਨੂੰ ਜਿਹਨੇ ਮਨਾਇਆ ਹੁੰਦਾ ਉਹਨਾਂ ਨੂੰ ਇੱਥੇ ਆ ਕੇ ਮੱਥਾ ਜ਼ਰੂਰ ਟਿਕਵਾਉਂਦੇ ਆਂ ਜੀ ਤੇ ਆਪਣੀ ਸਾਰੀ ਪ੍ਰਕਾਰ ਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਨੇ ਉਹ ਮਥਾ ਇੱਥੇ ਟਿਕਦੇ ਆਂ ਤੇ ਮੰਗਲਵਾਰ ਤੇ ਸ਼ਨੀਵਾਰ ਹਨੂਮਾਨ ਜੀ ਦੇ ਤੇ ਕਾਫੀ ਮਤਲਬ ਲੋਕਾਂ ਦੇ ਵਿੱਚ ਸ਼ਰਧਾ ਦੇ ਅਨੁਸਾਰ ਆਉਂਦੇ ਆਂ ਤੇ ਮੰਗਲਵਾਰ ਨੂੰ ਕਾਫੀ ਲੋਕਾਂ ਦਾ ਇੱਥੇ ਰਸ ਦੇਖਣ ਨੂੰ ਤੁਹਾਨੂੰ ਮਿਲ ਸਕਦਾ ਹੈ ਪੰਡਿਤ ਜੀ ਅਮੂਮਨ ਆਪਾਂ ਮੰਦਿਰ ਦੇਖਦੇ ਆਂ ਮੂਰਤੀਆਂ ਉੱਪਰ ਤੇ ਵਿਦਾਜਮਾਨ ਹੁੰਦੀਆਂ ਨੇ ਲੇਕਿਨ ਧਰਤੀ ਤੋਂ نیچے ਵੀ ਵਿਦਾਜਮਾਨ ਹੋਣ ਦਾ ਖਾਸ ਕਾਰਨ ਕੀ ਹੈ ਤੇ ਸੁਣਨ ਚਾਹਿਆ ਕਿ ਤੁਸੀਂ ਵੀ ਇੱਥੇ ਬੜੀ ਪ੍ਰਾਚੀਨ ਪੀੜੀ ਤੋਂ ਮਤਲਬ ਤੁਹਾਡੇ ਜਿਹੜੇ ਪੂਜੇ ਬੈਠਦੇ ਆਏ ਹਾਂ ਹਾਂਜੀ ਅਸੀਂ ਇੱਥੇ ਕਾਫੀ ਸਮੇਂ ਤੋਂ ਸੇਵਾ ਕਰਦੇ ਪਏ ਆ ਜਿਸ ਤਰ੍ਹਾਂ ਮਤਲਬ ਇੱਥਾ ਦੀ માન્યਤਾ ਅਨੁਸਾਰ ਕਹਿ ਲਿजिए ਕਿ ਹਨੂਮਾਨ ਜੀ ਜਿਹੜੇ ਜ਼ਮੀਨ ਦੇ ਲੈਵਲ ਤੋਂ ਕਾਫੀ ਨੀਚੇ ਹੈਗੇ ਉਹਦੇ ਬਾਰੇ 'ਚ ਇਹੀ ਇੱਕ માન્યਤਾ ਹੈ ਇੱਕ ਜਿਹੜੀ ਲੋਕ ਪ੍ਰਚਲਿਤ ਕਥਾ ਹੈਗੀ ਹੈ ਕਿ ਪ੍ਰਾਚੀਨ ਸਮੇਂ ਦੇ ਵਿੱਚ ਹਨੂਮਾਨ ਜੀ ਇੱਥੇ ਵੀ ਵਿਸਰਾਮ ਕਰਦੇ ਪਏ ਸੀ ਅੱਛਾ ਜੀ ਹਾਂਜੀ ਤੇ ਇਦਰੋਂ ਫਿਰ ਲਵਕੁਸ਼ ਜੀ ਸ੍ਰੀ ਰਾਮ ਦੇ ਸੁਪੁੱਤਰ ਲਵਕੁਸ਼ ਜੀ ਇਦਰੋਂ ਜਾ ਰਹੇ ਤੇ ਉਹਨਾਂ ਦੀ ਹਨੂਮਾਨ ਜੀ ਦੇ ਨਾਲ ਮੇਲ ਟੁਈ ਹੈ ਹਨੂਮਾਨ ਜੀ ਨੇ ਉਹਨਾਂ ਨੂੰ ਪਛਾਣ ਲਿਆ ਕਿ ਇਹ ਰਾਮ ਜੀ ਦੇ ਸਪੁੱਤਰ ਹੈਗੇ ਇਸ ਲਈ ਉਹਨਾਂ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ ਉਹਨਾਂ ਨੂੰ ਬੱਚੇ ਸਮਝ ਕੇ ਕਿਹਾ ਕਿ ਤੁਸੀਂ ਚਾਓ ਪਰ ਬੱਚਾ ਦਾ ਸੁਭਾਅ ਹੁੰਦਾ ਉਹ ਦੰਡ ਦਾ ਸਰਾਰਤ ਕਰਨਾ ਉਹ ਹਨੂਮਾਨ ਜੀ ਨਾਲ ਸਰਾਰਤ ਕਰਨ ਲੱਗੇ ਆ ਤੇ ਸਰਾਰਤ ਸਰਾਰ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਬਾਤਾਂ ਲਾਪ ਜਿਹੜਾ ਕਾਫੀ ਅੱਗੇ ਤੱਕ ਵੱਧ ਗਿਆ ਜਿਸ ਕਰਨੇ ਉਹਨਾਂ ਨੇ ਹਨੂਮਾਨ ਜੀ ਨੇ ਉਹਨਾਂ ਬੱਚਿਆਂ ਨੂੰ ਬੱਚਾ ਸਮਝ ਕੇ ਜਾਣ ਨੂੰ ਗਿਆ ਪਰ ਬੱਚੇ ਨਹੀਂ ਗਏ ਔਰ ਗੱਲ ਗੱਲ ਦੇ ਜਿਹੜੀ ਹੈ ਉਹ ਕਾਤਾ ਵਾਹ ਤੇ ਵਿੱਚ ਗੱਲ ਪਹੁੰਚ ਗਈ ਜੀ ਤੇ ਹਨੂਮਾਨ ਜੀ ਨੇ ਫਿਰ ਬੱਚਾ ਸਮਝ ਕੇ ਉਹਨਾਂ ਨੂੰ ਕੁਝ ਨਹੀਂ ਗਿਆ ਤੇ ਉਹਨਾਂ ਦੇ ਫਿਰ ਲਬ ਕੁਜ ਨੇ ਜਿਹੜਾ ਹਨੂਮਾਨ ਜੀ ਨੂੰ ਧੱਕਾ ਦਿੱਤਾ ਜਦ ਉਹਨਾਂ ਨੂੰ ਧੱਕਾ ਦਿੱਤਾ ਤੇ ਉਹ ਜ਼ਮੀਨ ਤੇ ਡਿੱਗ ਪਏ ਫਿਰ ਉਸ ਕਰਕੇ ਜਿਹੜੀ ਜ਼ਮੀਨ ਹੈ ਨੀਚੇ ਬੈਠ ਗਈ ਤਦ ਹੀ ਇਸ ਜ਼ਮੀਨ ਨੂੰ ਇੱਥੇ ਮਤਲਬ ਮੰਦਰ ਨੂੰ ਡੂੰਗਾ ਹਨੂਮਾਨ ਮੰਦਰ ਕਹਿੰਦੇ ਆ ਜਿਹੜਾ ਜ਼ਮੀਨ ਲੈਵਲ ਤੋਂ ਡੂੰਗਾ ਪੰਜਾਬੀ ਦਾ ਵੱਡ ਡੂੰਗਾ ਹੈ ਉਸ ਕਰਕੇ ਡੂੰਗਾ ਹਨੂਮਾਨ ਮੰਦਰ ਇੱਥੇ ਆ ਨਾਮ ਪੈ ਗਿਆ ਜੀ ਤੁਸੀਂ ਇੱਥੇ ਕਿੰਨੀ ਪੀੜੀ ਬੈਠੇ ਹੋ ਅਤੇ ਇੱਥੇ ਚੌਥੀ ਪੀੜੀ ਦਾ ਹੈ ਚੌਥੀ ਪੀੜੀ ਦਾ ਹਾਂਜੀ ਸੁਬੰਦਰੀ ਦੀ ਇਸ ਮੰਦਿਰ ਦੀ ਦੇਖਭਾਲ ਕੌਣ ਕਰਿਆ ਕਿਉਂਕਿ ਆਏ ਦਿਨ ਇੱਥੇ ਮੇਲੇ ਲੱਗਦੇ ਰਹਿੰਦੇ ਨੇ ਤਿਉਹਾਰ ਮਾਇ ਜੰਦਿ ਨੇ ਤੇ ਮੁੱਖ ਤੌਰ ਤੇ ਜਿਹੜੀ ਸੇਵਾ ਕਿੰਨਾ ਵੱਦਨ ਵਾਈ ਜਾਂਦੀ ਸੰਗਤਾਂ ਦਾ ਕਿੰਨਾ ਖਾਸ ਹੈ ਸੰਗਤਾਂ ਦਾ ਦੇਖੋ ਜੀ ਪੂਰਾ ਸਾਥ ਹੈ ਜੋ ਵੀ ਇੱਥੇ ਜਿਸ ਪ੍ਰਕਾਰ ਦਾ ਉਤਸਵ ਹੁੰਦਾ ਹੈ ਭੰਡਾਰਾ ਲੱਗਦਾ ਜੋ ਵੀ ਹੁੰਦਾ ਹੈ ਉਹ ਜਨਤਾ ਦੇ ਸਹਿਯੋਗ ਨਾਲ ਹੀ ਸੰਪੂਰਨ ਹੁੰਦਾ ਹੈ ਇਸ ਕਰਕੇ ਮਤਲਬ ਸਾਰੇ ਭਗਤਾਂ ਦਾ ਵੀ ਜਿਹੜੇ ਮੰਦਿਰ ਦੀ ਕਮੇਟੀ ਹੈ ਸਾਰੇ ਮੈਂਬਰਾਂ ਦਾ ਜੋ ਵੀ ਮੈਂਬਰ ਹੈ ਗੇ ਮੰਦਰ ਦੇ ਸਬੰਧਿਤ ਸਾਰਿਆਂ ਦਾ ਸਹਿਯੋਗ ਨਾਲ ਹਰ ਪ੍ਰਕਾਰ ਦਾ ਉਤਸਵ ਜਿਹੜਾ ਸੰਪੂਰਨ ਕੀਤਾ ਜਾਂਦਾ ਜੀ। ਸ਼ੁਕਰੀਆ ਜੈਸਿਕਰਮ ਜੀ। ਜੈਸਿਕਰਮ ਜੀ। ਸੋ ਇਹ ਇਤਿਹਾਸਿਕ ਮੰਦਿਰ ਦਾ ਡੂੰਗਾ ਹੰਗਮਾਨ ਮੰਦਿਰ ਜਿੱਥੇ ਕਿ ਆਏ ਦਿਨ ਸੰਗਤਾਂ ਦਾ ਜਿਹੜਾ ਬਹੁਤ ਵੱਡੀ ਗਿਣਤੀ ਦੇ ਵਿੱਚ ਰਸਪਿਆ ਦਿੰਦਾ ਸੋ ਹੁਣ ਤੁਹਾਨੂੰ ਇਸ ਮੰਦਿਰ ਦੀ ਇੱਕ ਖਾਸ ਖਾਸੀਅਤ ਹੋਰ ਹੈਗੀ ਆ ਜਿਹੜੀ ਤੁਹਾਨੂੰ ਦਿਖਾਵਾਂਗੇ ਇਸ ਮੰਦਿਰ ਦੇ ਜਿਹੜੇ ਦਰਵਾਜ਼ੇ ਨੇ ਤੁਸੀਂ ਦੇਖ ਸਕਦੇ ਹੋ ਦੂਰ ਤੋਂ ਮਾਇਨ ਕਾਲ ਦੇ ਵੇਲੇ ਜੋ ਚੀਜ਼ਾਂ ਹੋਈਆਂ ਨੇ ਉਸ ਮੰਦਿਰ ਦੇ ਵਿੱਚ ਬਣੀਆਂ ਹੋਈਆਂ ਨੇ ਸਭ ਤੋਂ ਪਹਿਲਾਂ ਇਸ ਮੰਦਿਰ ਦੇ ਵਿੱਚ ਰਾਮ ਦਰਬਾਰ ਬਣਿਆ ਹੋਇਆ ਹੈ نیچے ਸ਼੍ਰੀ ਰਾਮ ਜੀ ਦੀਆਂ ਉਹ ਤਸਵੀਰਾਂ ਬਣੀਆਂ ਹੋਈਆਂ ਨੇ ਨਾਲ ਹਨੂਮਾਨ ਜੀ ਬੈਠੇ ਹੋਏ ਨੇ ਉਸ ਤੋਂ نیچے ਜਿਹੜਾ ਉਹਨਾਂ ਦਾ ਯੁੱਧ ਹੋਇਆ ਸੀਗਾ ਉਹ ਯੁੱਧ ਦੀਆਂ ਤਸਵੀਰਾਂ ਦਿਖਾਈਆਂ ਗਈਆਂ ਨੇ ਉਸ ਤੋਂ نیچے ਜਿਹੜੇ ਸੂਰਜ ਦੇਵਤਾ ਉਹਨਾਂ ਦੀ ਤਸਵੀਰ ਹੈ ਇੱਧਰ ਜਿਹੜੀਆਂ ਹੋਰ ਪੁਰਾਣੀਆਂ ਤਸਵੀਰਾਂ ਨੇ ਸ਼ਿਵ ਜੀ ਮਹਾਰਾਜ ਜੀ ਹੇਠਾਂ ਹਨੂਮਾਨ ਜੀ ਨੇ ਜਿਹੜਾ ਪਹਾੜਤ ਹੱਥ ਵਿੱਚ ਚੱਕਿਆ ਹੋਇਆ ਹੈ तमाम ਉਹ ਪੁਰਾਣੀਆਂ ਰਮਾਇਣ ਕਾਲ ਦੀਆਂ ਜਿਹੜੀਆਂ ਤਸਵੀਰਾਂ ਇਸ ਸੰਬੰਧਤ ਦੀ ਦਰਵਾਜ਼ੇ ਦੇ ਉੱਪਰ ਕਲਾਕਾਰੀ ਨਾਲ ਬਣਾਈਆਂ ਗਈਆਂ ਨੇ। ਸੋ ਹਮੇਸ਼ਾ ਤਸੰਗਤ ਰੋਂਦੀ ਰਹਿੰਦੀ ਹੈ, ਮਨੋਕਾਮਨਾ ਪੂਰੀ ਹੁੰਦੀ ਰਹਿੰਦੀ ਹੈ। ਅਜਈਆਂ ਕਹਾਣੀਆਂ ਅਸੀਂ ਤੁਹਾਡੇ ਕੋਲ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਹੋਰ ਵੀ ਜਿਹੜੀ ਸੰਗਤ ਹੈ ਇੱਥੇ ਆਉਣਾ ਚਾਹੁੰਦੀ ਹੈ ਇਹ ਮੰਦਰ ਸ਼ਕਤੀ ਨਗਰ। ਉਹ ਜਦੋਂ ਆਪਾਂ ਅੰਦਰ ਵੱਲ ਨੂੰ ਆਉਂਦੇ ਹਾਂ ਸੋ ਕਿਸੇਰੀਆਂ ਵਾਲਾ ਬਜ਼ਾਰ ਵਸਦਾ ਹੈ ਇਸਲ ਦੇ ਵਿੱਚ। ਡੂੰਗਾ ਹਨੂਮਾਨ ਜੀ ਦਾ ਮੰਦਰ। ਜਿਨ੍ਹਾਂ ਨੇ ਵੀ ਇੱਥੇ ਨਤਮਸਤਕ ਹੋਣਾ ਹੈ ਜ਼ਰੂਰ ਤੁਸੀਂ ਆ ਸਕਦੇ ਹੋ। ਇਹੋ ਜਿਹੀਆਂ ਕਹਾਣੀਆਂ ਲੈ ਕੇ ਤੁਹਾਡੇ ਕੋਲ ਆਉਂਦੇ ਰਾਵਾਂਗੇ। ਤੁਸੀਂ ਦੇਖ ਰਹੇ ਸੀ ਟਿਟਲ ਹੈਡਲਾਈਨਸ ਮੈਂ ਦਾਨਿਸ਼ ਖਾਮਦਮਨ ਸਰਵੰਦੇ ਨਾਲ ਧੰਨਵਾਦ ਜੀ